ਹਾਂਜੀ ਵੀਰ ਸਾਹਿਬ, ਬਣਾ ਤੇ ਗੱਠਾਂ, ਮਿਲ ਗਈ ਮਸ਼ੀਨ?
ਹਾਂਜੀ, ਮਿਲ ਗਈ ਜੀ।
ਜੇ ਤੁਹਾਨੂੰ ਮਿਲ ਗਈ, ਫਿਰ ਸਾਨੂੰ ਮਿਲ ਜਾਂਦੀ ਹੋਵੇਗੀ, ਫਿਰ ਲੋਕ ਕਾਹਤੋਂ ਨਹੀਂ ਗੱਠਾਂ ਬਣਾਉਂਦੇ?
ਨਹੀਂ, ਸਾਰਿਆਂ ਨੂੰ ਨਹੀਂ ਮਿਲਦੀ। ਹੁਣ ਤੁਸੀਂ ਟਾਈਮ ਦੇਖੋ, 21 ਨਵੰਬਰ ਹੋ ਗਿਆ ਹੈ। ਲਗਭਗ ਪੂਰਾ ਪੰਜਾਬ ਹਰਿਆਣਾ ਬੀਜਿਆ ਗਿਆ। ਹੁਣ ਮਸ਼ੀਨਾਂ ਵਿਹਲੀਆਂ ਹੋ ਗਈਆਂ, ਤਾਂ ਕਰਕੇ ਮਿਲੀ ਏ। ਕਦੀ ਵੀ ਜਦੋਂ ਪੂਰਾ ਕੱਸ ਹੁੰਦਾ, ਉਦੋਂ ਮਸ਼ੀਨਾਂ ਨਹੀਂ ਮਿਲਦੀਆਂ। ਮੇਰੇ ਕਈ ਇਹੋ ਜਿਹੇ ਯਾਰ ਦੋਸਤ ਰਹੇ ਨੇ, 20-20 ਦਿਨ ਮਸ਼ੀਨਾਂ ਵਾਲਿਆਂ ਦੀ ਵੇਟ ਕਰਦੇ ਰਹੇ ਨੇ, ਹਾਰ ਕੇ ਉਹਨਾਂ ਨੂੰ ਦੂਜਾ ਕੰਮ ਕਰਨਾ ਪਿਆ। 20 ਦਿਨਾਂ ਦੀ ਵੇਟ ਕਰਕੇ ਕਣਕ ਵੀ ਉਹਨਾਂ ਦੀ ਮੰਨ ਲਓ ਵੀ ਬੱਤਰ ਵੀ ਟੱਪ ਗਿਆ, ਦੁਬਾਰਾ ਰੌਣੀਆਂ ਕਰਨੀਆਂ ਪਈਆਂ। ਇਸ ਕਰਕੇ ਕੋਈ ਵੀ ਕਿਸਾਨ ਚਾਹੁੰਦਾ ਨਹੀਂ ਹੁੰਦਾ ਵੀ ਆਪਦੇ ਖੇਤ 'ਚ ਅੱਗ ਲਾਵੇ, ਪਰ ਮਜਬੂਰੀ ਬਣ ਜਾਂਦੀ। ਬਾਕੀ ਜੋ ਸੈਟੇਲਾਈਟ ਹੈ, ਉਹ ਨਜਾਇਜ਼ ਵੀ ਸ਼ੋਅ ਕਰੀ ਆਉਂਦਾ ਹੈ। ਹੁਣ ਆਹ ਮੇਰੇ ਖੇਤ ਗੱਠਾਂ ਬਣ ਗਈਆਂ, ਪਰ ਕਿਤੇ ਕਿਤੇ ਨਾ ਗੱਠ ਟੁੱਟ ਜਾਂਦੀ ਹੈ ਜਾਂ ਕਿਤੇ ਪਰਾਲੀ ਰਹਿ ਗਈ। ਉਹ ਕੋਈ ਢੇਰੀ ਨੂੰ ਕਿਸਾਨ ਅੱਗ ਲਾਉਂਦਾ, ਸੈਟੇਲਾਈਟ ਉਹਨੂੰ ਵੀ ਚੱਕ ਲੈਂਦਾ। ਉਹ ਵੀ ਤੁਹਾਨੂੰ ਮੈਂ ਦਿਖਾਉਣਾ, ਆ ਜਾਓ ਅੱਗੇ। ਜਿਸ ਤਰ੍ਹਾਂ ਆਹ ਗੱਠਾਂ ਤਾਂ ਸਹੀ ਪਈਆਂ ਨੇ, ਪਰ ਜਿਵੇਂ ਆਹ ਇੱਥੇ ਛੱਡ ਗਈ ਮਸ਼ੀਨ, ਕਿਸਾਨ ਵਿਚਾਰਾ ਮਾੜਾ ਜਿਹਾ ਇੱਥੇ ਇਕੱਠਾ ਕਰਕੇ ਲਾਊਗਾ, ਸੈਟੇਲਾਈਟ ਇਹਨੂੰ ਵੀ ਚੱਕ ਲੈਂਦਾ ਹੈ। ਜਿਸ ਤਰ੍ਹਾਂ ਆਹ ਗੱਠਾਂ ਖਰਾਬ ਹੋ ਗਈਆਂ, ਖੁੱਲ੍ਹ ਗਈਆਂ, ਇਹਨੂੰ ਲੱਦਣ ਵਾਲੇ ਨਹੀਂ ਲੱਦਣਗੇ। ਇਹੋ ਜਿਹੀ ਕੋਈ ਗੱਠ ਨੂੰ ਅੱਗ ਲਾਉਣੀ ਪੈ ਜਾਂਦੀ ਏ ਤੇ ਸੈਟੇਲਾਈਟ ਇਹਨੂੰ ਵੀ ਚੱਕ ਲਏਗਾ। ਹੋਰ ਤੁਹਾਨੂੰ ਦਿਖਾ ਦਿੰਦਾ। ਬਾਕੀ ਆ ਵੇਖੋ, ਸਾਰੀਆਂ ਗੱਠਾਂ ਵਧੀਆ ਨੇ। ਇਹ ਕੋਈ ਨਾ ਕੋਈ ਢੇਰੀ ਵਿੱਚ ਖਰਾਬ ਹੋ ਜਾਂਦੀ ਹੁੰਦੀ ਹੈ। ਹੁਣ ਆਹ ਵੇਖੋ, ਇੱਧਰ ਆ ਸਾਰੀਆਂ ਗੱਠਾਂ ਵਧੀਆ ਵੱਜੀਆਂ ਹੋਈਆਂ, ਪਰ ਇੱਥੇ ਆਹ ਗੱਠ ਖੁੱਲ੍ਹ ਗਈ। ਇਹਨੂੰ ਲੱਦਣ ਵਾਲੇ ਨਹੀਂ ਲੱਦਣਗੇ, ਨਾ ਹੀ ਇਹ ਵਾਹੀ ਜਾ ਸਕੇਗੀ। ਇਸ ਕਰਕੇ ਇਹਨੂੰ ਅੱਗ ਲਾਉਣੀ ਪੈ ਗਈ। ਜਾਂ ਜਿਵੇਂ ਇੱਕ ਦੋ ਗੱਠਾਂ ਮੋੜ ਤੇ ਖਰਾਬ ਹੋ ਜਾਂਦੇ ਆ ਕਈ ਵਾਰੀ, ਉਹ ਤੁਹਾਨੂੰ ਦਿਖਾ ਦਈਏ। ਇਸ ਤਰ੍ਹਾਂ ਜਿਵੇਂ ਆਹ ਗੱਠਾਂ ਖੁੱਲ੍ਹ ਗਈਆਂ ਨੇ ਤਿੰਨ ਚਾਰ, ਤੇ ਕਿਸਾਨ ਦੀ ਮਜਬੂਰੀ ਬਣ ਜਾਏਗੀ ਇਹਨੂੰ ਅੱਗ ਲਾਉਣਾ। ਤੇ ਸੈਟੇਲਾਈਟ ਇਹਨੂੰ ਵੀ ਸੈਂਸ ਕਰਦਾ ਹੈ, ਇਹਦੇ ਤੇ ਵੀ ਲਾਲ ਡਾਟ ਸ਼ੋਅ ਕਰ ਦਿੰਦਾ ਹੈ। ਇਸ ਕਰਕੇ ਭਾਈ ਸਰਕਾਰਾਂ ਨੂੰ ਵੀ ਬੇਨਤੀ, ਮਹਿਕਮੇ ਨੂੰ ਬੇਨਤੀ ਵੀ ਜਿੱਥੇ ਸੈਟੇਲਾਈਟ ਦੱਸੇ, ਜ਼ਰੂਰੀ ਨਹੀਂ ਵੀ ਉੱਥੇ ਅੱਗ ਹੀ ਲੱਗੀ ਹੁੰਦੀ ਹੈ। ਹੁਣ ਆਹ ਥੋੜ੍ਹੇ ਦਿਨ ਪਹਿਲਾਂ ਨਾਨਕਸਰ ਗੁਰਦੁਆਰੇ ਦੇ ਅੱਗੇ ਪਿੰਡ ਸੰਘੇ ਵਿੱਚ ਗੱਠਾਂ ਵਾਲੀ ਟਰਾਲੀ ਨੂੰ ਅੱਗ ਲੱਗ ਗਈ। ਉਹ ਉਤਾਰਤੀ ਉੱਥੇ, ਉਹ ਧੁਖਦੀਆਂ ਰਹੀਆਂ। ਅਗਲੇ ਦਿਨ ਪੁਲਿਸ ਆ ਕੇ ਜੀ ਕਿਹਨੂੰ ਇਹ ਅੱਗ ਲਾਈ, ਉਹ ਸੈਟੇਲਾਈਟ ਸ਼ੋਅ ਕਰ ਰਿਹਾ ਸੀ। ਜ਼ਰੂਰੀ ਨਹੀਂ ਵੀ ਜਿੰਨੀਆਂ ਅੱਗਾਂ ਲੱਗੀਆਂ ਓਨੀ ਥਾਵਾਂ ਤੇ ਅੱਗ ਲਾਈ ਹੋਵੇ ਕਿਸਾਨ ਨੇ। ਇਹ ਨਜਾਇਜ਼ ਹੀ ਸ਼ੋਅ ਹੁੰਦੀਆਂ ਰਹਿੰਦੀਆਂ, ਇਸੇ ਕਰਕੇ ਸੈਟੇਲਾਈਟ ਕੇਸ ਜ਼ਿਆਦਾ ਦਿਖਾਉਂਦਾ ਹੈ ਤੇ ਅਸਲ 'ਚ ਕਿਸਾਨ ਦੇ ਖੇਤ 'ਚ ਇੰਨੀ ਅੱਗ ਨਹੀਂ ਲੱਗੀ ਹੁੰਦੀ। ਜਿੱਥੋਂ ਤੱਕ ਕਿਸਾਨ ਦੀ ਕੋਸ਼ਿਸ਼ ਹੁੰਦੀ ਏ, ਉਹ ਬਿਨਾਂ ਅੱਗ ਲਾਏ ਹੀ ਖੇਤੀ ਕਰਨਾ ਚਾਹੁੰਦਾ। ਪਰ ਮੇਰੇ ਕਈ ਜਾਣਕਾਰ ਰਹੇ ਨੇ, ਮੇਰੀਆਂ ਵੀ ਉਹਨਾਂ ਸਿਫਾਰਸ਼ਾਂ ਪਵਾ ਲਈਆਂ ਵੀ ਤੂੰ ਵੀ ਕਹਿ ਦੇ ਮਸ਼ੀਨਾਂ ਵਾਲਿਆਂ ਨੂੰ। ਮੈਂ ਵੀ ਜ਼ੋਰ ਲਾ ਕੇ ਆਖਿਆ। 16-17 ਦਿਨ ਦਾ ਵੇਟ ਕਰਨ ਤੋਂ ਬਾਅਦ ਉਹਨਾਂ ਨੇ ਫਿਰ ਅੱਗ ਲਾਈ। ਮਜਬੂਰੀ ਬਣ ਜਾਂਦੀ ਕਿਸਾਨ ਦੀ। ਹੁਣ ਲਾ ਲਓ ਨਵੰਬਰ ਦਾ ਮਹੀਨਾ ਹੈ, ਲਗਭਗ 12-14 ਮਸ਼ੀਨਾਂ, ਕੁਛ ਪੰਜਾਬ ਦੀਆਂ, ਕੁਛ ਹਰਿਆਣੇ ਦੀਆਂ, ਮੇਰਾ ਬਾਰਡਰ ਤੇ ਪਿੰਡ ਹੈਗਾ ਸੰਘਾ, ਇੱਥੇ ਆ ਗਈਆਂ ਨੇ।
ਤਾਂ ਕਰਕੇ ਹੁਣ ਕੱਲ੍ਹ ਮੈਨੂੰ ਦੋ ਗੱਠਾਂ ਵਾਲੀਆਂ ਮਸ਼ੀਨਾਂ ਮਿਲ ਗਈਆਂ ਤੇ ਰਾਤ ਚੱਲੀਆਂ ਨਹੀਂ। ਹੁਣ ਅੱਜ ਇੱਕ ਚੱਲ ਰਹੀ ਏ, ਪਤਾ ਨਹੀਂ ਦੂਜੀ ਕਿਉਂ ਨਹੀਂ ਆਈ ਅੱਜ ਇੱਥੇ। ਇੱਕੋ ਘਰ ਦੀਆਂ ਹੀ ਨੇ ਤੇ ਗੱਠਾਂ ਬਣਾ ਰਹੇ ਨੇ ਤੇ ਹਜੇ ਚੁੱਕਣ ਦਾ ਪੰਗਾ ਹੈ, ਕਦੋਂ ਚੱਕੀਆਂ ਜਾਣਗੀਆਂ। ਹਜੇ 3-4 ਦਿਨ ਬਿਜਾਈ ਤੇ ਲੱਗ ਜਾਣਗੇ ਤੇ ਦਸੰਬਰ ਚੜ੍ਹਨ ਵਾਲਾ ਹੋ ਚੱਲਿਆ ਤੇ ਦਸੰਬਰ 'ਚ ਆਪਾਂ ਨੂੰ ਵੀ ਪਤਾ ਹੈ ਕਣਕ ਦਾ ਝਾੜ ਘਟਦਾ ਹੈ। ਜੋ ਗੋਲਡ ਪੀਰੀਅਡ ਹੁੰਦਾ ਕਣਕ ਬੀਜਣ ਦਾ, ਉਹ ਟੱਪਦਾ ਜਾਂਦਾ ਹੈ। ਇਹੀ ਜੇ ਮੈਂ ਅੱਗ ਲਾ ਦਿੰਦਾ ਤਾਂ, ਮੈਂ ਤਾਂ ਵੈਸੇ ਠੇਕੇ ਦਿੱਤੀ ਹੋਈ ਏ, ਜੇ ਮੇਰੇ ਠੇਕੇ ਵਾਲੇ ਅੱਗ ਲਾ ਦਿੰਦੇ, ਅੱਜ ਤੋਂ 4-5 ਦਿਨ ਪਹਿਲਾਂ ਉਹਨਾਂ ਦੀ ਕਣਕ ਬੀਜੀ ਜਾਣੀ ਸੀ। ਤੇ ਚਲੋ ਹੁਣ ਵੱਤਰ ਨਹੀਂ ਸੁੱਕਦਾ, ਮੌਸਮ ਠੰਡਾ ਹੈ, ਹਜੇ ਵੱਤਰ ਪਿਆ ਹੈ, 2-4 ਦਿਨਾਂ 'ਚ ਫਾਰਗ ਹੋ ਜਾਏਗਾ। ਤੇ ਕਈ ਵਾਰ ਕੀ ਹੁੰਦਾ ਹੈ, ਮਸ਼ੀਨਾਂ ਵਾਲਿਆਂ ਨੂੰ ਲੇਬਰ ਦੀ ਦਿੱਕਤ, ਜਿਨ੍ਹਾਂ ਇਹ ਗੱਠਾਂ ਲੱਦਣੀਆਂ ਹੁੰਦੀਆਂ, ਉਹ ਛੁੱਟੀ ਕਰ ਜਾਂਦੇ ਆ, ਕਈ ਵਾਰ ਆਪਸ 'ਚ ਲੜ ਪੈਂਦੇ ਹੁੰਦੇ ਆ, ਕੋਈ ਬਿਮਾਰ ਹੋ ਗਿਆ ਤੇ ਕਈ ਇਸ ਕੰਮ ਦੇ ਵਿੱਚ ਪੇਚੀਦਗੀਆਂ ਹੁੰਦੀਆਂ ਨੇ। ਪ੍ਰੋਪਰ ਟੀਮ ਵਰਕ ਦੇ ਵਿੱਚ ਕੋਈ ਨਾ ਕੋਈ ਰੁਕਾਵਟ ਆ ਜਾਂਦੀ ਹੈ ਤੇ ਮਸ਼ੀਨਾਂ ਵਾਲਿਆਂ ਦੀ ਵੀ ਮਜਬੂਰੀਆਂ ਹੁੰਦੀਆਂ, ਜਿਸ ਤਰੀਕ 'ਤੇ ਕੰਮ ਦਿੱਤਾ ਹੋਵੇ ਵੀ ਅਸੀਂ ਚੱਕ ਲਾਂਗੇ, ਨਹੀਂ ਚੱਕੀਆਂ ਜਾ ਸਕਦੀਆਂ, ਕਿਉਂਕਿ ਉਹ ਵੀ ਲੇਬਰ ਤੇ ਮਸ਼ੀਨਰੀ 'ਤੇ ਡਿਪੈਂਡ ਕਰਦੇ ਆ। ਹੁਣ ਉਹ ਗੱਠਾਂ ਵਾਲੀ ਮਸ਼ੀਨ ਮੇਰੇ ਖੇਤ 'ਤੇ ਖੜ੍ਹੀ ਨੂੰ ਹੋ ਗਿਆ ਘੰਟਾ, ਕੋਈ ਨਾ ਕੋਈ ਦਿੱਕਤ ਆ ਗਈ, ਇਹ ਦੇਖ ਰਹੇ ਨੇ, ਉਹ ਮਿਸਤਰੀ ਲੱਗੇ ਹੋਏ ਨੇ, ਤੁਹਾਨੂੰ ਕੋਲ ਚੱਲ ਕੇ ਵੀ ਵਿਖਾ ਦਿੰਦਾ। ਹੁਣ ਇਹ ਚੱਲਦੇ ਕੰਮ ਦੇ ਵਿੱਚ ਖਿਲਾਰ ਵੀ ਪੈ ਜਾਂਦੀ ਏ, ਜਿਸ ਤਰ੍ਹਾਂ ਹੁਣ ਗੱਠਾਂ ਵੱਜ ਨਹੀਂ ਸੀ ਰਹੀਆਂ, ਕਟਿੰਗ ਵਾਲੇ ਬਲੇਡ ਦੇ ਵਿੱਚ ਦਿੱਕਤ ਹੋ ਗਈ ਸੀ। ਹੁਣ ਲਗਭਗ ਵਿਚਾਰਿਆਂ ਨੂੰ ਘੰਟਾ ਡੇਢ ਹੋ ਗਿਆ ਲੱਗਿਆਂ ਨੂੰ। ਇਹ ਵੀ ਚਲੋ ਫੋਰਮੈਨ ਚੰਗੇ ਆਪ ਕਰ ਰਹੇ ਨੇ, ਨਹੀਂ ਤਾਂ ਜੇ ਆਪਣੇ ਵਰਗਾ ਕੋਈ ਮਸ਼ੀਨ ਲੈ ਲੇ ਤਾਂ ਉਹਦਾ ਕੰਮ ਖੜ੍ਹ ਜਾਂਦਾ, ਕਿਉਂਕਿ ਉਹ ਆਪ ਰਿਪੇਅਰ ਨਹੀਂ ਕਰ ਸਕਦਾ। ਨਿਊ ਲੈਂਡ ਵਾਲੇ ਆਉਣਗੇ, ਜੇ ਸ਼ਕਤੀਮਾਨ ਦੀ ਤਾਂ ਸ਼ਕਤੀਮਾਨ ਵਾਲੇ ਆਉਣਗੇ। ਤੇ ਜਿਨ੍ਹਾਂ ਵੀਰਾਂ ਨੇ ਕੰਮ ਕਰਨਾ ਹੈ, ਥੋੜ੍ਹਾ ਬਹੁਤ ਆਪ ਵੱਲ ਵੀ ਸਿੱਖੇ, ਤਾਂਹੀਓ ਕਾਮਯਾਬ ਹੈ। ਬਾਕੀ ਇਹ ਟੀਮ ਵਰਕ ਦੀ ਗੱਲ ਹੁੰਦੀ ਹੈ।
ਫੇਰ ਹੀ ਲਏ ਦਾ ਫਾਇਦਾ ਜੀ, ਜੇ ਆਪ ਜਾਣਦਾ ਉਹ ਬੰਦਾ।
ਹਾਂਜੀ।
ਹੁਣ ਆਪ ਹੀ ਨਹੀਂ, ਫਿਰ ਤਾਂ ਫੋਰਮੈਨ ਹੀ ਲੋਟ ਆਉਣਗੇ।
ਹਾਂਜੀ।
ਉਹ ਤਾਂ ਇੱਕ ਕਹਾ ਜਾ ਕਰਨਗੇ, ਇੱਕ ਖੋਲ ਦਿਆ ਕਰਨਗੇ ਵੀ ਫੇਰ ਸੱਦੂ ਆਪਾਂ ਨੂੰ ਦੁਬਾਰੇ।
ਹਾਂ। ਅੱਛਾ ਜੀ, ਸਤਿ ਸ੍ਰੀ ਅਕਾਲ ਜੀ।